ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਸ਼ਰਨ ਸਿੰਘ ਅੱਜ ਇੱਥੇ ਪਿੰਡ Kasel ਆਏ ਹਾਂ ਤੇ ਆ ਨਾਲ ਨੇ ਆਪਣੇ ਸਰਦਾਰ ਕਿਰਪਾਲ ਸਿੰਘ ਢਿੱਲੋਂ ਹੋਣੀ। ਇਹ ਇੱਥੇ ਗੁਰਦੁਆਰੇ ਦੀ ਜ਼ਮੀਨ ਆ ਤੇ ਉਹਦੇ ਇਹ ਪ੍ਰਧਾਨ ਆ, ਤੇ ਅੱਜ ਇਹਨਾਂ ਨਾਲ ਗੱਲਬਾਤ ਕਰਦੇ ਆ ਵੀ ਇਹ ਉਹਦੇ ਬਾਰੇ ਇਹਨਾਂ ਕੋਲ ਜਾਣਕਾਰੀ ਲੈਂਦੇ ਆ। ਪਹਿਲੋਂ ਇਸੇ ਦੇ ਇਹਨਾਂ ਦੇ ਫਿਰ ਦਾਦਾ ਜੀ ਹੁੰਦੇ ਸੀ, ਉਹ ਰਹੇ ਕਾਫੀ ਚਿਰ ਰਹੇ, ਸਰਦਾਰ ਸਾਹਿਬ ਸਿੰਘ ਹੋਣੀ, ਉਹ ਬੜੇ ਇਮਾਨਦਾਰ ਜਾਨ ਇਨਸਾਨ ਸੀ, ਪਿੰਡ ਵਾਲੇ ਬਹੁਤ ਲਾਈਕ ਕਰਦੇ ਸੀ, ਤੇ ਉਹੀ ਸੇਵਾ ਜਿਹੜੀ ਆ ਇਹ ਹੁਣ ਨਿਭਾ ਰਹੇ ਆ, ਤੇ ਅੱਜ ਇਹਨਾਂ ਕੋਲੋਂ ਉਹਦੇ ਬਾਰੇ ਜਾਣਕਾਰੀ ਕਰ ਲੈਂਦੇ ਆ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਹਾਂਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ?
ਠੀਕ ਹੈ ਜੀ।
ਹਾਂਜੀ। ਤੇ ਆਪਣਾ ਜਿਹੜੀ ਤੁਸੀਂ ਨਾਲ ਵਾਹੀ ਵੀ ਆਪਣਾ ਕਰਦੇ ਜੀ?
ਹਾਂਜੀ।
ਹਾਂਜੀ, ਵਾਹੀ ਖੇਤੀ ਦਾ ਕੰਮ ਵੀ ਸ਼ੌਂਕ ਰੱਖਿਆ। ਹਾਂਜੀ ਹਾਂਜੀ।
ਹਾਂਜੀ ਹਾਂਜੀ।
ਤੇ ਨਾਲ ਨਾਲ ਫਿਰ ਗੁਰਦੁਆਰੇ ਦੀ ਉਹ ਜ਼ਿੰਮੇਵਾਰੀ ਵੀ ਆ ਤੁਹਾਡੇ ਕੋਲ?
ਜਿਵੇਂ ਹਾਂਜੀ।
ਹਾਂਜੀ, ਪ੍ਰਧਾਨ। ਹਾਂਜੀ ਹਾਂਜੀ
ਆਹੋ ਜੀ, ਪਿੰਡ ਦੀ ਸ- ਸੰਗਤ ਦੇ ਸਹਿਯੋਗ ਨਾਲ ਬਣਾਇਆ ਗਿਆ ਤੇ ਉਹ ਗੁਰਦੁਆਰੇ ਦੀ ਜ਼ਮੀਨ ਚੌਂਤੀ ਏਕੜ ਜ਼ਮੀਨ ਆ, ਜਿਹਦੀ ਹਰ ਸਾਲ ਮਈ ਦੇ ਮਹੀਨੇ 'ਚ ਉਹਦੀ ਬੋਲੀ ਹੁੰਦੀ ਆ।
ਹਾਂਜੀ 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 ਹਾਂਜੀ
ਜਿਹਦੇ ਨਾਂ ਬੋਲੀ ਮੁੱਕਦੀ ਆ, ਉਹਦੇ ਕੋ ਉਹਨੂੰ ਜ਼ਮੀਨ ਇੱਕ ਸਾਲ ਲਈ ਰਹਿ ਠੇਕੇ 'ਤੇ ਦਿੱਤੀ ਜਾਂਦੀ ਆ।
ਹਾਂਜੀ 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 ਹਾਂਜੀ।
ਅਤੇ
ਇਹਦਾ ਇਹਦਾ ਕੋਈ ਤੁਸੀਂ ਫਿਰ ਬੋਲੀ ਦਾ ਉਹ ਟਾਈਮ ਰੱਖਿਆ ਵੀ ਇਸ ਮਹੀਨੇ 'ਚ ਬੋਲੀ ਹੋਊਗੀ? ਹਾਂ, ਮਈ ਦੇ ਵਿੱਚ ਹੋਊਗੀ।
ਹਾਂਜੀ, ਮਈ 'ਚ ਹੀ ਹੁੰਦੀ ਹੈ ਜੀ।
ਹਾਂਜੀ,
ਹਾਂਜੀ, ਪੰਜ ਤੋਂ ਦਸ ਤਰੀਕ ਦੇ ਵਿੱਚ ਵਿੱਚ ਹੋ ਜਾਂਦੀ ਹੈ। ਫਿਰ ਲੋਕਾਂ ਨੇ ਪਨੀਰੀ ਤਿਆਰ ਕਰਨੀ ਹੁੰਦੀ ਆ ਆਪਣੀ ਵੀ ਤਾਂ ਝੋਨਾ ਹੋ ਜੇ।
ਉਹ ਤਾਂ ਬੋਲੀ ਹੁੰਦੀ ਹੈ। ਹਾਂਜੀ ਹਾਂਜੀ।
ਹਾਂਜੀ।
ਤੇ ਉਹਦੇ ਵਾਸਤੇ ਪਿੰਡ ਵਾਲਿਆਂ ਨੂੰ ਪਹਿਲੋਂ ਫਿਰ ਦੱਸਿਆ ਜਾਂਦਾ,
ਪਹਿਲਾਂ ਪਿੰਡ ਵਿੱਚ ਸਪੀਕਰ ਰਾਹੀਂ ਜਾਂ ਪਿੰਡ ਵਿੱਚ ਪੀਪਾ ਮਰਵਾ ਕੇ ਅਤੇ ਉਹਦੀ ਤਰੀਕ ਦੱਸੀ ਜਾਂਦੀ ਹੈ ਵੀ ਇੰਨੀ ਤਰੀਕ ਨੂੰ ਬੋਲੀ ਆ।
ਦੱਸੀ ਜਾਂਦੀ ਹੈ। ਹਾਂਜੀ ਹਾਂਜੀ
ਅਤੇ ਬੋਲੀ ਜਿਹੜੀ ਆ ਸਾਰਾ ਪਿੰਡ ਆਉਂਦਾ ਉਹਦੇ ਵਿੱਚ, ਜਿਹੜੇ ਚਾਹਵਾਨ ਬੋਲੀ ਲੈਣ ਦੇ, ਜਿੱਥੇ ਵੱਧ ਵੱਧ ਬੋਲੀ ਮੁੱਕਦੀ ਆ ਉਹਦੇ ਨਾਲ ਬੋਲੀ ਮੁੱਕ ਜਾਂਦੀ ਹੈ।
ਹਾਂਜੀ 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 ਹਾਂਜੀ
ਅਤੇ ਉਹ ਜਿਹੜੀ ਉਹਦੀ ਫਿਰ ਪੈਸੇ ਆਉਂਦੇ ਆ, ਉਹ ਪਿੰਡ ਦੇ ਕਮੇਟੀ ਅਤੇ ਜਿਹੜੀ ਪਿੰਡ ਦੀ ਪੰਚਾਇਤ ਉਹਦੇ ਸਹਿਯੋਗ ਨਾਲ ਜਿੱਥੇ ਵੀ ਲੋੜ ਪਵੇ ਉੱਥੇ ਲਾਏ ਜਾਂਦੇ ਆ।
ਹਾਂਜੀ। ਇਹ ਇਹ ਜਿਹੜੀ ਜ਼ਮੀਨ ਆ, ਇਹ ਇਹ ਇਹਨੂੰ ਕੋਈ ਬਾਹਰ ਦਾ ਪਿੰਡ ਵਾਲਾ ਵੀ ਲੈ ਸਕਦਾ ਜਾਂ ਸਿਰਫ ਪਿੰਡ ਦੀ?
ਨਹੀਂ ਨਹੀਂ ਜੀ, ਜੇ ਪਹਿਲੀ ਪਹਿਲ ਤਾਂ ਹੈਗੀ ਪਿੰਡ ਨੂੰ।
ਹਾਂਜੀ।
ਹਾਂ, ਜੇ ਨਾ ਕੋਈ ਹੋਵੇ ਆਵੇ ਤਾਂ ਫਿਰ ਹਾਂ, ਪਰ ਤਕਰੀਬਨ ਹਰ ਪਿੰਡ ਦੇ ਹੀ ਲੈਂਦੇ ਆ ਹਰ ਸਾਲ।
ਜਾਂ ਜਿਹੜਾ ਕੋਈ ਫਿਰ ਜ਼ਿਆਦਾ ਪੈਸੇ ਦੇਵੇ, ਪਿੰਡ ਦੇ ਲੈਂਦੇ ਆ। ਹਾਂਜੀ ਹਾਂਜੀ ਹਾਂਜੀ।
ਹਾਂਜੀ, ਲੈ ਲੈਂਦੇ ਆ।
ਤੇ ਤੇ ਠੀਕ ਹੈ। ਇਹਦੇ ਇਹਦੇ ਕਿੰਨੇ ਮੈਂਬਰ ਜੇ ਤੁਹਾਡੇ ਨਾਲ ਹੋਰ ਪ੍ਰਧਾਨ ਦੇ ਨਾਲ?
ਪੰਜ ਮੈਂਬਰ ਹੈ ਜੀ, ਪੰਜ ਮੈਂਬਰ, ਇੱਕ ਪ੍ਰਧਾਨ ਅਤੇ ਚਾਰ ਮੈਂਬਰ, ਪੰਜ।
ਹਾਂਜੀ ਹਾਂਜੀ। ਅੱਛਾ ਜੀ। ਹਾਂਜੀ। ਇਹਦੀ ਕੋਈ ਕੋਈ ਜਿਹੜੀ ਚੋਣ ਆ ਉਹ ਵੀ ਚੋਣ ਹੁੰਦੀ ਜਾਂ ਫਿਰ ਸਰਬਸੰਮਤੀ ਹੁੰਦੀ ਆ?
ਸਰਬਸੰਮਤੀ ਹੁੰਦੀ ਹੈ ਜੀ।
ਤਕਰੀਬਨ ਸਰਬਸੰਮਤੀ ਹੁੰਦੀ ਆ।
ਹਾਂਜੀ ਹਾਂਜੀ।
ਤੇ ਇਹਦੀ ਕੋਈ ਮਰਿਆਦ ਨਹੀਂ ਵੀ ਕਿੰਨੇ ਸਾਲ ਨਹੀਂ ਕੋਈ?
ਨਹੀਂ, ਕੋਈ ਨਹੀਂ ਬੁਨਿਆਦ, ਜਿੰਨਾ ਚਿਰ ਚੰਗੀ ਤਰੀਕੇ ਨਾਲ ਚੱਲੀ ਜਾਂਦਾ ਉਨਾ ਚਿਰ ਚੱਲੂ। ਜਦੋਂ ਜਾਪੂ ਪਿੰਡ ਵਾਲਿਆਂ ਨੂੰ ਵੀ ਇਹ ਨਹੀਂ ਠੀਕ ਨਹੀਂ ਚਲਾਉਂਦੇ, ਉਦੋਂ ਬਦਲਿਆ ਜਾ ਸਕਦਾ।
ਹਾਂਜੀ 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 ਹਾਂਜੀ। ਤੇ ਇਹਦੇ ਜਦੋਂ ਕੋਈ ਪੈਸੇ ਕਢਾਉਣੇ ਹੋਣ, ਉਹਦੇ ਵਾਸਤੇ ਕਿੰਨੇ ਮੈਂਬਰ ਚਾਹੀਦੇ ਆ?
ਇੱਕ ਪ੍ਰਧਾਨ ਅਤੇ ਇੱਕ ਮੈਂਬਰ ਦੇ ਨਾਲ ਸਾਈਨ ਚਾਹੀਦੇ ਆ। ਦੋ ਮੈਂਬਰਾਂ ਦੇ ਵਿੱਚ ਸਾਈਨ ਹੈਗੇ ਆ।
ਹਾਂਜੀ, ਉਹ ਚਾਹੁੰਦੇ ਆ।
ਹਾਂਜੀ, ਅਤੇ ਉਹਨਾਂ ਵਿੱਚੋਂ ਇੱਕ ਦਾ ਸਾਈਨ ਉਹ ਅਤੇ ਇੱਕ ਪ੍ਰਧਾਨ ਦੇ ਨਾਲ ਸਹਿਯੋਗ ਨਾਲ ਫਿਰ ਇਹ ਸਾਰੇ ਪੈਸੇ ਆਉਂਦੇ।
ਤੇ ਹਾਂਜੀ, ਤੇ ਜਿਹੜੇ ਉਹ ਪਿੰਡ ਦੇ ਇਹ ਪੈਸੇ ਕਿੱਥੇ ਖਰਚ ਕਰਨੇ ਆ, ਉਹ ਉਹਦਾ ਉਹਨਾਂ ਦਾ ਫੈਸਲਾ ਕੌਣ ਕਰਦਾ?
ਉਹ ਕਮੇਟੀ ਕਮੇਟੀ ਜਾਂ ਪਿੰਡ ਦੇ ਮੋਹਤਬਾਰ ਸੱਜਣ, ਜਿਸ ਤਰ੍ਹਾਂ ਪੰਚਾਇਤ ਵਾ, ਉਹ ਦੱਸ ਦਿੰਦੇ ਵੀ ਇੱਥੇ ਸਾਨੂੰ ਇੱਥੇ ਚਾਹੀਦੇ ਆ ਪੈਸੇ ਲੱਗਣੇ, ਫਿਰ ਉੱਥੇ ਉਹ ਪੈਸੇ ਡਿਵੈਲਪਮੈਂਟ ਉੱਥੇ ਕਰਾ ਦਈਦੀ ਉਹ ਪੈਸੇ ਨਾਲ ਉਹਦੀ।
ਕੱਲੀ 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 ਕਮੇਟੀ ਕਰਦੀ ਜਾਂ ਪਿੰਡ ਵਾਲੇ? ਹੂੰ ਅੱਛਾ ਜੀ, ਅੱਛਾ।
ਹਾਂਜੀ
ਤੇ ਉਹ ਤੁਸੀਂ ਇਹਦਾ ਜਿਹੜੀ ਪਿੰਡ ਜਿਹੜੀ ਉਹ ਜ਼ਮੀਨ ਆ ਉਹਨਾਂ ਦੇ ਬੀਬੀ ਰਤਨੀ ਜੀ, ਜਿਹਨੂੰ ਬੀਬੀ ਰਤਨ ਕੌਰ ਵੀ, ਚਲੋ ਬੀਬੀ ਰਤਨੀ ਦੇ ਨਾਂ ਨਾਲ ਮਸ਼ਹੂਰ ਆ, ਉਹਨਾਂ ਦੀ ਉਹਨਾਂ ਨੇ ਜੇ ਆਪਣੀ ਇਹ ਜ਼ਮੀਨ ਲਾਈ ਸੀ।
ਹਾਂਜੀ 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 ਹਾਂਜੀ, ਲੋਹ ਲੰਗਰ ਦੇ ਨਾਂ ਜ਼ਮੀਨ ਵਾ ਜੀ।
ਹਾਂਜੀ, ਇਹ ਤਕਰੀਬਨ ਕਿੰਨੇ ਕਿੰਨੇ ਕਿੱਲੇ ਆ?
ਇਹ ਤਕਰੀਬਨ ਚੌਂਤੀ ਕਿੱਲੇ ਜ਼ਮੀਨ ਵਾ।
ਤੇ ਮੈਨੂੰ ਪਤਾ ਚੌਂਤੀ ਕਿੱਲੇ ਜ਼ਮੀਨ ਆ ਉਹਨਾਂ ਦੀ।
ਹਾਂਜੀ ਹਾਂਜੀ ਹਾਂਜੀ
ਹਾਂਜੀ, ਉਹਨਾਂ ਦੀ। ਚਲੋ, ਤੇ ਇਹਦੇ ਨਾਲ ਫਿਰ ਪਿੰਡ ਦੇ ਜਿਹੜੇ ਕਾਰਜ ਆ ਕਈ ਠੀਕ ਹੁੰਦੇ ਚੱਲਦੇ ਆ।
ਸਾਰੇ ਹਾਂਜੀ ਹਾਂਜੀ ਹਾਂਜੀ
ਹਾਂਜੀ, ਤੇ ਹੋਰ ਕੋਈ ਤਾਂ ਇਹਦੇ ਬਾਰੇ, ਕਮੇਟੀ ਬਾਰੇ ਦੱਸਣਾ ਚਾਹੋ? ਤੁਹਾਡਾ ਕਿਵੇਂ ਚੱਲ ਰਿਹਾ, ਤੁਸੀਂ ਕਿਸ ਤਰ੍ਹਾਂ ਮਹਿਸੂਸ ਕਰਦੇ?
ਬਹੁਤ ਵਧੀਆ ਚੱਲਦੇ ਆ ਜੀ ਸਾਰਿਆਂ ਦੇ ਸਹਿਯੋਗ ਨਾਲ। ਪਹਿਲਾਂ ਸਾਰਿਆਂ ਦੀ ਸਲਾਹ ਲਈਦੀ ਹੈ ਵੀ ਇਹ ਹੈ ਪੈ ਉਹ ਸਰਪੰਚ ਜਾਂ ਪੰਚਾਇਤ ਜਿਹੜੀ ਹੁੰਦੀ ਹੈ, ਨਾਲ ਕਮੇਟੀ ਹੁੰਦੀ ਰਲ ਕੇ, ਉਹ ਆਂਦੇ ਵੀ ਇੱਥੇ ਚਾਹੀਦੀ ਹੈ, ਉਹਦੇ ਹਿਸਾਬ ਨਾਲ।
ਉਸ ਹਿਸਾਬ ਨਾਲ ਜਿਹੜੇ ਪਿੰਡ ਦੇ ਆ ਉਹ ਪੈਸੇ ਲੱਗਦੇ ਆ।
ਹਾਂਜੀ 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 ਅਤੇ ਇਹਦਾ ਇੱਕ ਇੱਕ ਪੈਸਾ ਸਾਰੇ ਪਿੰਡ ਦੇ ਵਿੱਚ ਲੱਗਾ, ਕਿਤੇ ਕੋਈ ਜਿੱਥੇ ਵੇਖੋਗੇ ਉਹ ਇਹ ਤਕਰੀਬਨ ਪੈਸਾ ਇਹਦਾ ਗੁਰਦੁਆਰੇ ਦਾ ਲੱਗਾ ਹੁੰਦਾ ਹਰੇ ਥਾਂ।
ਤੇ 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 ਤਕਰੀਬਨ ਹੁਣ ਪੈਸੇ ਕੋਈ ਇਹਦੇ ਹਜੇ ਤੱਕ ਜਮ੍ਹਾਂ ਵੀ ਹੈਗੇ ਕਿ ਜਾਂ ਸਾਰੇ ਲੱਗ ਜਾਂਦੇ ਆ?
ਹਾਂਜੀ, ਨਹੀਂ ਨਹੀਂ, ਜਮ੍ਹਾਂ ਵੱਧ ਜਾਂਦਾ ਅੱਠ ਦਸ ਲੱਖ ਰੁਪਈਆ ਹਰ ਸਾਲ, ਜਿੰਨੇ ਕੁ ਲੋੜ ਵਾ ਲਾ ਲਈਦਾ ਅਤੇ ਉਹ ਫਿਰ ਬੈਂਕ 'ਚ ਹੀ ਰਹਿੰਦਾ।
ਹਾਂ, ਬਾਕੀ ਹਾਂਜੀ ਹਾਂਜੀ, ਚਲੋ।
ਅਤੇ ਸਾਰਿਆਂ ਨੂੰ ਉਹਦੀ ਕਮੇਟੀ ਦੀ ਜਦੋਂ ਬੋਲੀ ਹੁੰਦੀ ਹੈ, ਪਹਿਲਾਂ ਉਹ ਹਿਸਾਬ ਸਾਣ ਪੜ੍ਹ ਕੇ ਸੁਣਾਇਆ ਜਾਂਦਾ ਵੀ ਇੱਥੇ ਆ ਪੈਸੇ, ਇੱਥੇ ਇੱਥੇ ਜਗ੍ਹਾ ਲੱਗੇ ਆ, ਇੰਨੇ ਪੈਸੇ ਲੱਗੇ ਆ, ਇੰਨੇ ਸਾਡੇ ਕੋਲ ਵਾ।
ਹਾਂਜੀ ਹਾਂਜੀ, ਬਹੁਤ ਸੋਹਣਾ।
ਹਾਂਜੀ
ਹਾਂਜੀ, ਚਲੋ ਬਹੁਤ ਵਧੀਆ। ਸਾਡੇ ਤਾਂ ਮੈਂ ਸੁਣੀਦਾ ਤੁਹਾਡਾ ਬਹੁਤ ਸਾਰੇ ਜਿਹੜੇ ਆ ਉਹ ਦੱਸਦੇ ਆ ਵੀ ਬਹੁਤ ਇਮਾਨਦਾਰੀ ਨਾਲ ਚਲਾ ਰਹੇ ਜੇ, ਜਿਸ ਤਰ੍ਹਾਂ ਤੁਹਾਡੇ ਫਿਰ ਦਾਦਾ ਜੀ ਵੀ ਚਲਾ ਰਹੇ ਸੀ ਸ- ਸਰਦਾਰ ਸਾਹਿਬ ਸਿੰਘ ਹੋਣੀ, ਤੇ ਉਸੇ ਤਰ੍ਹਾਂ ਹੀ ਤੁਹਾਡੇ ਤੇ ਸਾਰਿਆਂ ਨੂੰ ਇਮਾਨਦਾਰੀ ਨਾਲ ਤਾਂ ਸਾਰਿਆਂ ਨੂੰ ਤੁਹਾਡੇ ਤੇ ਹੈਗਾ ਯਕੀਨ ਆ ਤੇ ਬੜਾ ਹੁਣ ਚਲਾ ਰਹੇ ਜੇ।
ਹਾਂਜੀ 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 ਹਾਂਜੀ
ਬਹੁਤ ਮਿਹਰਬਾਨੀ ਤੁਹਾਡੀ। ਤੁਸੀਂ ਇਸ ਤਰ੍ਹਾਂ ਜਿਹੜੀ ਜਿਹੜੀ ਉਹਨੇ ਬੀਬੀ ਨੇ ਜਿਸ ਕਾਰਜ ਲਈ ਆਪਣੀ ਜ਼ਮੀਨ ਦਿੱਤੀ ਸੀ, ਤੁਸੀਂ ਉਹਨੂੰ ਉਹਨਾਂ ਉਹਨਾਂ ਪੈਸਿਆਂ ਨੂੰ ਫਿਰ ਠੀਕ ਥਾਂ ਤੇ ਫਿਰ ਲਾ ਰਹੇ ਜੇ ਲਾ ਰਹੇ ਜੇ।
ਹਾਂਜੀ, ਅਤੇ ਉਹ ਉਸੇ ਸਹੀ ਕਾਰਜ ਦੇ ਵਿੱਚ ਵਰਤੀ ਜਾਵੇ। ਹਾਂਜੀ ਹਾਂਜੀ
ਚਲੋ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਟਾਈਮ ਦਿੱਤਾ।
ਤੁਹਾਡੇ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।